ਅੱਜ ਰਿਟਾਇਰਮੈਂਟ ਮੌਕੇ ਜਿਹੜੀ ਵੱਡੀ ਪਾਰਟੀ ਕੀਤੀ ਗਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਹੋਮਗਾਰਡ ਦੇ ਜਵਾਨ ਜਿਹੜੇ ਪੀਐਸਜੀ ਮਨਜੀਤ ਸਿੰਘ ਨੇ, ਜਿਨ੍ਹਾਂ ਨੇ ਆਪਣੀ 38 ਸਾਲ ਦੀ ਜਿਹੜੀ ਨੌਕਰੀ ਆ ਬੜੀ ਇਮਾਨਦਾਰੀ ਨਾਲ ਕੀਤੀ ਹੈ, ਜਿਹੜਾ ਲੰਮੇ ਸਮੇਂ ਤੋਂ ਮੇਰੇ ਕੋਲ ਚੌਂਕੀ ਸੀਟਾਂ ਵਾਲੇ ਤੈਨਾਤ ਰਹੇ ਨੇ, ਜਿਨ੍ਹਾਂ ਦੀਆਂ ਚੰਗੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਸਾਰੇ ਮੁਲਾਜ਼ਮਾਂ ਵੱਲੋਂ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਮੁਲਾਜ਼ਮ ਇੱਦਾਂ ਰਿਟਾਇਰਮੈਂਟ ਹੁੰਦਾ ਤੇ ਉਹਨੂੰ ਵਿਦਾਇਗੀ ਪਾਰਟੀ ਦਿੱਤੀ ਜਾਂਦੀ ਹੈ।
ਇਹ ਕਾਫੀ ਪ੍ਰਾਪਤੀਆਂ ਹੋਣਗੀਆਂ ਇਹਨਾਂ ਦੀਆਂ ਚੌਂਕੀ ਦੇ ਵਿੱਚ।
ਹਾਂਜੀ, ਬਹੁਤ ਜ਼ਿਆਦਾ ਪ੍ਰਾਪਤੀਆਂ ਨੇ ਜੀ।
ਵਿਦਾਇਗੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਹਿੱਸਾ ਲਿਆ, ਤੁਹਾਡੇ ਨਾਲ ਵੀ ਇਸ ਨੌਜਵਾਨ ਨੇ ਕੰਮ ਕੀਤਾ ਕਾਫੀ ਲੰਮਾ ਸਮਾਂ।
ਹਾਂਜੀ, ਇਹ ਵਲੰਟੀਅਰ ਮਨਜੀਤ ਸਿੰਘ ਬਹੁਤ ਮਿਹਨਤੀ ਤੇ ਪੁਲਿਸ ਦੇ ਕੰਮਕਾਜ ਤੋਂ ਪੂਰੀ ਤਰ੍ਹਾਂ ਵਾਕਫ। ਇਹ ਬਹੁਤ ਇਮਾਨਦਾਰੀ ਨਾਲ ਡਿਊਟੀ ਕਰੀ ਇਹਨੇ। ਮੇਰੇ ਨਾਲ ਵੀ ਬੜਾ ਲੰਮਾ ਸਮਾਂ ਇਹਨੇ ਡਿਊਟੀ ਕੀਤੀ ਹੈ। ਯਾਨੀ ਕਿ ਇਸ ਵੱਲੋਂ ਇੰਨੀ ਮਿਹਨਤ ਤੇ ਇਮਾਨਦਾਰੀ ਨਾਲ ਨੌਕਰੀ ਕੀਤੀ ਗਈ ਹੈ, ਅੱਜ ਤੱਕ ਕਦੇ ਵੀ ਇਲਾਕੇ ਕੀ ਮੇਰੇ ਖਿਆਲ ਕਿਤੋਂ ਵੀ ਇਹਦੀ ਕੋਈ ਕੰਪਲੇਂਟ ਨਹੀਂ ਆਈ। ਬਹੁਤ ਅੱਛੀ। ਦੂਸਰਾ ਚੌਕੀ ਇੰਚਾਰਜ ਸਾਹਿਬ ਚਮਕੌਰ ਸਿੰਘ ਨੇ ਇਹਨਾਂ ਦੀ ਜਿਹੜੀ ਸੀ ਰਿਟਾਇਰਮੈਂਟ ਦੀ ਪਾਰਟੀ ਅੱਜ ਕਰਕੇ ਇਹਨੂੰ ਵਿਦਾਇਗੀ ਪਾਰਟੀ, ਬਹੁਤ ਸੋਹਣਾ ਕੰਮ ਕੀਤਾ, ਇਹ ਹੋਣਾ ਚਾਹੀਦਾ।
ਅੱਜ ਰਿਟਾਇਰਮੈਂਟ ਹੋਈ, ਬੜੀ ਖੁਸ਼ੀ ਦੇਖੀ।
ਨਹੀਂ ਜੀ, ਬਹੁਤ ਖੁਸ਼ੀ ਦੀ ਗੱਲ ਹੈ। 38 ਸਾਲ ਦੀ ਨੌਕਰੀ ਬੇਦਾਗ ਹੋ ਕੇ ਕਰਨੀ ਤੇ ਉਸ ਤੋਂ ਵੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਇੰਚਾਰਜ ਸਾਹਿਬ ਨੇ ਜਵਾਨਾਂ ਨੂੰ ਮੋਟੀਵੇਟ ਕਰਨ ਲਈ ਇੰਨਾ ਸੋਹਣਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈਗਾ। ਬਹੁਤ ਹੀ ਵਧੀਆ ਗੱਲ ਹੈ ਜੀ।
ਤੁਸੀਂ ਦੇਖੇ ਨੇ ਇਹ ਵਿਦਾਇਗੀ ਪਾਰਟੀ ਤੁਹਾਡੇ ਡਿਪਾਰਟਮੈਂਟ ਦੇ ਵਿੱਚ?
ਸਾਡੇ ਡਿਪਾਰਟਮੈਂਟ ਦੇ ਵਿੱਚ ਘੱਟ ਹੁੰਦੀਆਂ ਨੇ, ਪਰ ਇਹ ਹੁਣ ਹੋਣ ਲੱਗ ਗਈਆਂ ਜੀ। ਇਹ ਵਧੀਆ ਗੱਲ ਹੈ, ਹੋਣੀਆਂ ਚਾਹੀਦੀਆਂ ਨੇ।